ਆਇਆ ਕੈਨੇਡਾ, ਗੱਲਾਂ ਪਾਲੋ ਖਾਨੇ ਪੱਕੀਆਂ, ਇੱਥੇ ਸੋਹਣੀਆਂ ਸੁਨੱਖੀਆਂ ਨਾ ਕਿਸੇ ਦੀਆਂ ਸਕੀਆਂ।
ਆਏ ਓਏ।
ਯਾਰੋ ਲੈ ਯਾਰੋ ਲੈ ਜਿਓ ਨਾ ਗੱਲ ਇਹ ਹਾਸੇ ਵਿੱਚ ਮੇਰੀ ਪੱਬ ਤਾਂ ਹੀ ਨਿਕਲੀ। ਸਾਲਾ ਜਿਹਦੇ ਪਿੱਛੇ ਹੋਇਆ ਸੀ ਮੈਂ ਸੀਰੀਅਸ, ਪਹਿਲਾਂ ਹੀ ਵਿਆਹੀ ਨਿਕਲੀ। ਹਾਏ, ਜਿਹਦੇ ਪਿੱਛੇ ਹੋਇਆ ਸੀ ਮੈਂ ਸੀਰੀਅਸ, ਪਹਿਲਾਂ ਹੀ ਵਿਆਹੀ ਨਿਕਲੀ। ਉਹ ਬੋਲਦੀ ਸੀ ਬੜਾ ਮਿੱਠਾ, ਹੋਇਆ ਜਮਾ ਸ਼ੱਕ ਨਾ, ਜਿੰਨਾ ਉਸ ਨੇ ਰਵਾਇਆ ਮਿੱਕੀ ਰੋਇਆ ਅੱਜ ਤੱਕ ਨਾ।
ਆਏ ਓਏ।
ਮੈਂ ਤਾਂ ਸੋਚਦਾ ਸੀ ਨਰਮ ਜੀ ਹੋਣੀਆਂ, ਸੋਚਦਾ ਸੀ ਨਰਮ ਜੀ ਹੋਣੀਆਂ, ਉਹ ਨਿਰੀ ਹੀ ਤਬਾਹੀ ਨਿਕਲੀ।
ਆਏ ਓਏ।
ਸਾਲਾ ਜਿਹਦੇ ਪਿੱਛੇ ਹੋਇਆ ਸੀ ਮੈਂ ਸੀਰੀਅਸ, ਪਹਿਲਾਂ ਹੀ ਵਿਆਹੀ ਨਿਕਲੀ।
ਮੇਰਾ ਜੀਦਾ ਕਰਨ ਡਿਆ ਹੁਣ ਜਿਹੜਾ ਇੰਡੀਆ ਦਾ ਰੁਪਿਆ 5-6 ਲੱਖ ਲੱਗਦਾ ਤੇ ਤੇਰੇ ਲਾ ਕੇ ਤੇਰਾ ਮੈਂ ਗਾਣਾ ਕੱਢਾ, ਤੇਰਾ ਪ੍ਰੋਡਿਊਸਰ ਮੈਂ ਬਣਾ ਪੱਕਾ।
ਸਾਡੇ ਮੱਥੇ ਇਲਜ਼ਾਮ ਤੇ ਲਵਾਏ ਆਪ ਵਟਣਾ, ਬਰਰੇ ਪੱਟਣ ਦੀ ਆ ਇਹ ਸਜਰੀ ਹੀ ਘਟਨਾ।
ਆਏ ਹਾਏ।
ਆ।
ਜਿਹੜੀ ਬੋਲਦੀ ਸੀ ਸਿਰ ਮੇਰੇ ਚੜ ਕੇ, ਉਹ ਸ਼ਰਮ ਦੀ ਲਾਹੀ ਨਿਕਲੀ। ਹਾਏ, ਜਿਹਦੇ ਪਿੱਛੇ ਹੋਇਆ ਸੀ ਮੈਂ ਸੀਰੀਅਸ, ਪਹਿਲਾਂ ਹੀ ਵਿਆਹੀ ਨਿਕਲੀ।
ਵਿਆਹੀ ਨਿਕਲੀ।
ਕਹਿੰਦਾ, ਬੜੀ ਛੋਟੀ ਸੀ ਕਹਾਣੀ, ਗੱਲਾਂ ਮਾਰਦੀ ਸੀ ਲੰਮੀਆਂ, ਹੋ ਮੇਰੀ ਕੀ ਬਣੂ ਉਹ ਜੀ ਤੋਂ ਲਾਵਾਂ ਨਹੀਂ ਉਹ ਸਮੀਆਂ।
ਹੇਕ ਲਾ ਦੋ ਮੈਂ। ਓਏ ਹੋਏ ਹੋਏ।
ਬੜੀ ਛੋਟੀ ਸੀ ਕਹਾਣੀ, ਗੱਲਾਂ ਮਾਰਦੀ ਸੀ ਲੰਮੀਆਂ, ਹੋ ਉਹ ਮੇਰੀ ਕੀ ਬਣੂ ਉਹ ਜੀ ਤੋਂ ਲਾਵਾਂ ਨਹੀਂ ਉਹ ਸਮੀਆਂ।
ਇਹ ਤੇਰੇ ਲਈ ਆ, ਇਹ ਤੇਰੇ ਲਈ ਆ। ਜਦੋਂ ਲਾਵਾਂ ਨਹੀਂ ਉਹ ਸਮ।
Dhaliwal ਦੀਆਂ ਅੱਖਾਂ ਵਿੱਚੋਂ ਅਥਰੂ, ਹਾਏ ਮਿੱਕੀ ਦੀਆਂ ਅੱਖਾਂ ਵਿੱਚੋਂ ਅਥਰੂ ਤੇ ਕਲਮੋਂ ਸਿਆਹੀ ਨਿਕਲੀ।
ਆਏ ਹੋਏ।
ਹਾਏ, ਜਿਹਦੇ ਪਿੱਛੇ ਹੋਇਆ ਸੀ ਮੈਂ।